ਇਹਦੀ ਕੋਈ ਪੰਡ ਵੀ ਨਹੀਂ ਹੈ ਕਿ ਬੰਦਾ ਜਿਹੜਾ ਚੁੱਕ ਚੁਕਾ ਦੇਵੇ। ਨਾਲੇ ਦੁੱਖਾਂ ਦਾ ਪਹਾੜ ਬਹੁਤ ਔਖਾ ਹੈ ਸਰ। ਬਹੁਤ ਜਾਣੇ ਕਿ ਨਾ ਪੰਜਾਬੀ ਮਾਂ ਬੋਲੀ ਨੂੰ ਬਹੁਤ ਘਾਟਾ ਪੈ ਰਿਹਾ। ਇੱਕ ਪੁੱਤ ਦੁੱਖ ਮਾਂ ਹੀ ਸਮਝ ਸਕਦੀ ਹੈ।
Rajvir Jawanda ਦੇ ਮੈਂ ਜੱਦੀ ਪਿੰਡ ਦੇ ਵਿੱਚ ਮੌਜੂਦ ਆ, ਜਿੱਥੇ rajvir Jawanda ਦਾ ਅੱਜ ਅੰਤਿਮ ਅਰਦਾਸ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਤਾਂ ਛੋਟੇ ਛੋਟੇ ਬੱਚੇ ਵੀ rajvir Jawanda ਨੂੰ ਜੋ ਚਾਹੁਣ ਵਾਲੇ ਆ ਉਹ ਪਹੁੰਚੇ ਨੇ। ਜਲੰਧਰ ਤੋਂ ਬੱਚੇ ਪਹੁੰਚੇ ਨੇ, rajvir Jawanda ਦੀ ਤਸਵੀਰ ਬਣਾਈ ਹੈ। ਦੇਖੋ, ਹੂਬਹੂ ਉਸੇ ਤਰੀਕੇ ਦੇ ਨਾਲ rajvir Jawanda ਦੀ ਤਸਵੀਰ ਬਣਾਈ ਹੈ। rajvir Jawanda ਨੂੰ ਪਿਆਰ ਕਰਨ ਵਾਲੇ ਛੋਟੇ ਛੋਟੇ ਬੱਚੇ ਵੀ ਪਹੁੰਚ ਰਹੇ, ਕਿਉਂਕਿ rajvir Jawanda ਦੇ ਗਾਣੇ ਬਹੁਤ ਅੱਛੇ ਸੀਗੇ। ਕਈ ਉਹਨਾਂ ਨੇ ਰੁਤਬਾ ਖੱਟਿਆ, ਕਈ ਗਾਣੇ ਬਣਾਏ, ਭਾਵੇਂ ਉਹ ਜੰਮੇ ਨਾਲ ਦੇ, ਭਾਵੇਂ ਉਹ ਕੰਗਣੀ, ਅਜਿਹੇ ਗਾਣੇ ਬਹੁਤ ਸੁਪਰ ਹਿੱਟ ਹੋਏ। 35 ਸਾਲ ਉਮਰ rajvir Jawanda. ਪੁੱਤਰ, ਤੁਸੀਂ ਜਲੰਧਰੋਂ ਆਏ ਹੋ?
ਹਾਂਜੀ।
Rajvir Jawanda ਦੇ ਗਾਣੇ ਸੁਣਦੇ ਸੀ ਤੁਸੀਂ?
ਹਾਂਜੀ।
ਕੀ ਕਹਿਣਾ ਚਾਹੋਗੇ, rajvir Jawanda ਨਹੀਂ ਰਹੇ ਇਸ ਦੁਨੀਆ ਦੇ ਵਿੱਚ?
ਇਹ ਕਹਿਣਾ ਚਾਹੁੰਦੇ ਆ ਕਿ ਦੁੱਖ ਦੀ ਗੱਲ ਆ ਤੇ ਇੰਡਸਟਰੀ 'ਚ ਉਹਨਾਂ ਦੀ ਕਮੀ ਕਦੀ ਪੂਰੀ ਨਹੀਂ ਹੋਣੀ।
ਕਦੇ ਨਹੀਂ ਪੂਰੀ ਹੋਣੀ।
ਹਾਂਜੀ।
ਗਾਣੇ ਸੁਣਦੇ ਸੀ rajvir Jawanda ਦੇ?
ਹਾਂਜੀ।
ਕਿਹੜੇ ਕਿਹੜੇ ਗਾਣੇ ਸੁਣੇ?
ਸਾਰੇ ਸੁਣੇ ਉਹਨਾਂ ਦੇ ਗਾਣੇ।
Rajvir Jawanda ਅਕਸਰ ਦੇਖਦੇ ਸੀ ਆਪਾਂ, ਪੰਜਾਬੀ ਜਿਹੜੀ ਮਾਂ ਬੋਲੀ ਆ ਔਰ ਪੰਜਾਬੀ ਜਾਂ ਭਾਵੇਂ ਪੰਜਾਬੀ ਕੱਪੜੇ ਪਾ ਕੇ ਰੱਖਦੇ ਸੀ ਨਾ। Rajvir Jawanda ਪੰਜਾਬੀ ਨੂੰ ਬਹੁਤ ਅੱਗੇ ਲੈ ਕੇ ਗਏ। ਸਿੱਧੂ ਮੂਸੇਵਾਲਾ ਪਹਿਲਾਂ ਚੱਲ ਗਿਆ, ਹੁਣ ਰਾਜਵੀਰ ਚਲਾ ਗਿਆ। ਆਪਣੀ ਪੰਜਾਬੀ ਕਿਤੇ ਨਾ ਕਿਤੇ ਦੂਰ ਹੋ ਰਹੀ ਹੈ ਆਪਣੇ ਤੋਂ।
ਹਾਂਜੀ।
ਕੀ ਕਹਿਣਾ ਚਾਹੋਗੇ ਜੀ?
ਸਰ, ਬਹੁਤ ਜ਼ਿਆਦਾ ਘਾਟਾ ਪੈ ਰਿਹਾ ਜਿਸ ਹਿਸਾਬ ਨਾਲ ਜਿਹੜੇ ਕਿ ਪਹਿਲਾਂ ਸਿੱਧੂ ਸਾਹਿਬ, ਫਿਰ ਦੀਪ ਸਿੱਧੂ, ਫਿਰ ਆਪਣੇ ਦੂਜਾ ਸੰਦੀਪ ਨੰਗਲ ਅੰਬੀਆਂ ਅਤੇ ਫਿਰ ਆਪਣੇ ਜਵੰਦਾ ਭਾਜੀ ਵੀ, ਠੀਕ ਨਹੀਂ, ਫਿਰ ਆਪਣੇ ਘੁੰਮਣ ਭਾਜੀ ਵੀ, ਠੀਕ ਹੈ। ਬਹੁਤ ਜਾਣੇ ਕਿ ਨਾ ਪੰਜਾਬੀ ਮਾਂ ਬੋਲੀ ਨੂੰ ਬਹੁਤ ਘਾਟਾ ਪੈ ਰਿਹਾ ਅਤੇ ਇੰਡਸਟਰੀ ਪੰਜਾਬੀ ਨੂੰ ਬਹੁਤ ਜ਼ਿਆਦਾ ਘਾਟਾ ਪੈ ਰਿਹਾ।
ਇੱਕ ਮਾਂ ਦੇ ਸਾਹਮਣੇ ਉਹਦਾ ਪੁੱਤ ਚਲੇ ਜਾਣਾ, 35 ਸਾਲ ਉਮਰ ਹੈ, ਉਹ ਮਾਂ ਦਾ ਰੋਣਾ ਨਹੀਂ ਦੇਖਿਆ ਜਾ ਰਿਹਾ, ਕਿਉਂਕਿ ਘਰ ਦੇ ਵਿੱਚ ਕੱਲਾ ਕੱਲਾ ਸੀ rajvir Jawanda.
Sir, ਬਹੁਤ ਜ਼ਿਆਦਾ ਦੁੱਖ ਦੀ ਗੱਲ ਆ ਸਰ, ਕਿ ਉਹ ਮਾਂ ਨੂੰ ਪੁੱਛ ਕੇ ਦੇਖੋ ਜੋ ਉਹਦੇ ਦਿਲ 'ਤੇ ਬੀਤਦੀ ਆ। ਇੱਕ ਪੁੱਤ ਦੁੱਖ ਮਾਂ ਹੀ ਸਮਝ ਸਕਦੀ ਆ, ਠੀਕ ਹੈ, ਕਿਉਂਕਿ ਆਪਾਂ ਤਾਂ ਆਏ ਆ ਦੁੱਖ ਵੰਡਾਉਣ ਵਾਸਤੇ। ਇਹਦੀ ਕੋਈ ਪੰਡ ਵੀ ਨਹੀਂ ਹੈ ਕਿ ਬੰਦਾ ਜਿਹੜਾ ਚੁੱਕ ਚੁਕਾ ਦੇਵੇ। ਨਾਲੇ ਦੁੱਖਾਂ ਦਾ ਪਹਾੜ ਬਹੁਤ ਔਖਾ ਹੈ ਸਰ।
ਅੱਛਾ, ਮੈਨੂੰ ਇੱਕ ਗੱਲ ਦੱਸੋ, ਇਹ ਤੁਸੀਂ ਤਸਵੀਰ ਜਿਹੜੀ rajvir Jawanda ਦੀ ਬਣਾਈ ਹੈ, ਆਪਣੇ ਹੱਥੀਂ ਬਣਾਈ ਹੈ?
ਹਾਂਜੀ, ਹੱਥੀਂ ਬਣਾਈ ਆ।
ਕਿੰਨਾ ਸਮਾਂ ਲੱਗਿਆ ਇਹਨੂੰ ਬਣਾਉਣ ਨੂੰ?
ਇਹਨੂੰ 2 ਘੰਟੇ।
ਕਦੋਂ ਬਣਾਈ ਹੈ?
ਕੱਲ੍ਹ।
ਕੱਲ ਬਣਾਈ ਹੈ?
ਹਾਂਜੀ।
ਅੱਛਾ, ਫਿਰ ਅੱਜ ਤੁਸੀਂ ਛੁੱਟੀ ਲੈ ਕੇ ਆਏ ਹੋ ਸਕੂਲ ਤੋਂ ਸਪੈਸ਼ਲ?
ਹਾਂਜੀ।
ਸਕੂਲ ਨਹੀਂ ਗਏ?
ਨਹੀਂ।
ਕਿ rajvir Jawanda ਦੇ ਆਪਾਂ ਜਾਣਾ ਉੱਥੇ, ਹਨਾ, ਅੰਤਿਮ ਅਰਦਾਸ ਦੇ ਵਿੱਚ।
ਹਾਂਜੀ। ਹਾਂਜੀ।
ਠੀਕ ਹੈ ਬਾਈ ਜੀ, ਇੱਕ ਆਖਰੀ ਮੇਰਾ ਸਵਾਲ ਹੈ, ਕਿਉਂਕਿ ਆਪਾਂ ਜੇਕਰ ਗੱਲ ਕਰੀਏ ਛੋਟੀ ਜਵਾਨੀ rajvir Jawanda ਦੀ, 35 ਸਾਲ ਉਮਰ, ਠੀਕ ਹੈ, ਔਰ ਇਸੇ ਪਿੰਡ ਦੇ ਵਿੱਚ ਆਪਾਂ ਸੋਚਿਆ ਸੀਗਾ ਕਿ rajvir Jawanda ਅਖਾੜਾ ਲਾ ਸਕਦਾ। ਕਦੇ ਇਹ ਸੋਚਿਆ ਸੀ ਕਿ rajvir Jawanda ਦਾ ਇਸੇ ਪਿੰਡ ਦੇ ਵਿੱਚ antim sanskar ਵੀ ਕੀਤਾ ਜਾਏਗਾ? ਜਿਸ ਪਿੰਡ, ਜਿਸ ਖੇਤ ਦੇ ਵਿੱਚ ਉਹਨਾਂ ਨੇ ਅਖਾੜਾ ਲਾਇਆ ਸੀ, ਉਸੇ ਜਗ੍ਹਾ ਫਿਰ ਉਹਨਾਂ ਦਾ antim sanskar ਵੀ ਕੀਤਾ ਗਿਆ। ਕਦੇ ਸੋਚਿਆ ਸੀਗਾ?
ਸਰ ਨਹੀਂ, ਇੱਦਾਂ ਦਾ ਦਿਮਾਗ 'ਚ ਕਦੀ ਆਈ ਨਹੀਂ ਸੀ। ਇੱਦਾਂ ਤਾਂ ਜ਼ਰੂਰ ਸੋਚਿਆ ਚਲੋ ਜੱਦੀ ਪਿੰਡ ਉਹਨਾਂ ਦੇ ਹੈਗੇ, ਅਖਾੜਾ ਵਗੈਰਾ ਲਾਉਣਗੇ ਆਣਗੇ, ਚਲੋ ਜਾਵਾਂਗੇ ਸੁਣਾਂਗੇ, ਪਰ ਇਹ ਕਿਸੇ ਨੂੰ ਵੀ ਯਾਨੀ ਕਿ ਨਹੀਂ ਸੀਗਾ ਅਹਿਸਾਸ ਵੀ ਯਾਨੀ ਕਿ ਇੱਦਾਂ ਹੋ ਸਕਦੀ ਆ।
ਵਿਸ਼ਵਾਸ ਨਹੀਂ ਹੋ ਰਿਹਾ।
ਵਿਸ਼ਵਾਸ ਨਹੀਂ ਹੋ ਰਿਹਾ ਸਰ।
ਪਿੰਡ ਦੇ ਲੋਕਾਂ ਦੇ ਅੱਖਾਂ ਦੇ ਵਿੱਚ ਹਜੇ ਵੀ ਹੰਝੂ ਹੈ। ਪਿੰਡ ਦੇ ਲੋਕ ਕਈ ਕਹਿੰਦੇ ਨੇ ਕਿ ਸਾਨੂੰ ਹਜੇ ਵੀ ਨਹੀਂ ਵਿਸ਼ਵਾਸ ਹੈ ਵੀ rajvir jawanda ਸਾਡੇ ਵਿੱਚ ਨਹੀਂ ਰਿਹਾ, ਕਿਉਂਕਿ ਜਦੋਂ ਪਿੰਡ ਆਉਂਦਾ ਸੀ ਪਿੰਡ ਦੇ ਲੋਕਾਂ ਦੇ ਨਾਲ ਬਹੁਤ ਪਿਆਰ ਕਰਦਾ ਸੀ, ਅਗਰ ਕੋਈ ਪੈਦਲ ਜਾਂਦਾ ਸੀਗਾ ਤਾਂ ਗੱਡੀ ਰੋਕ ਲੈਂਦਾ ਸੀ।
ਸਰ ਬਹੁਤ ਜ਼ਿਆਦਾ ਇਨਸਾਨ ਵਧੀਆ ਸੀਗਾ, ਠੀਕ ਨਹੀਂ, ਕਿ ਉਹਦਾ ਘਾਟਾ ਜ਼ਿੰਦਗੀ ਕਦੇ ਪੂਰਾ ਨਹੀਂ ਹੋ ਸਕਦਾ, ਠੀਕ ਆ। ਅਤੇ ਬਾਕੀ ਚਲੋ ਜੋ ਮਾਲਕ ਦਾ ਭਾਣਾ ਉਹ ਮੰਨਣਾ ਪੈਣਾ। ਹਾਂਜੀ।
ਅੱਛਾ, ਇੱਕ ਨਾ ਬਹੁਤ ਆਵਾਜ਼ ਉੱਠ ਰਹੀ ਹੈ ਕਿ ਜਿਸ ਤਰੀਕੇ ਦੇ ਨਾਲ rajvir jawanda ਦਾ ਕਹਿੰਦੇ ਐਕਸੀਡੈਂਟ ਹੋਇਆ, ਗਾਂ ਮੂਹਰੇ ਆ ਗਈ, ਲੱਗਦਾ ਨਹੀਂ ਇਹਨਾਂ ਦਾ ਹੱਲ ਕਰਨਾ ਚਾਹੀਦਾ ਕਿ ਜਿੰਨੀਆਂ ਵੀ ਗਾਵਾਂ ਅੱਜ ਰਾਜਵੀਰ ਦਾ ਸਾਡੇ ਵਿੱਚ ਨਹੀਂ ਹੈ, ਪਰ ਅਜਿਹੇ ਕਈ ਮਾਵਾਂ ਦੇ ਪੁੱਤ ਜਿਹੜੇ ਐਕਸੀਡੈਂਟ ਹੁੰਦੇ ਨੇ, ਐਕਸੀਡੈਂਟ ਦਾ ਕਾਰਨ ਬਣਦੇ ਨੇ, ਕਈ ਮਾਵਾਂ ਰੋਂਦੀਆਂ ਨੇ, ਕਈਆਂ ਦੇ ਐਕਸੀਡੈਂਟ ਹੁੰਦੇ ਨੇ, ਕਈ ਜਵਾਨ ਪੁੱਤ ਰੁੜ ਗਏ, ਕਈ ਐਕਸੀਡੈਂਟ ਅਜਿਹੇ ਹੋਏ ਨੇ।
ਸਰ ਇਹ ਸਰਕਾਰ ਨੂੰ ਕੋਈ ਨਾ ਕੋਈ ਇਹਨਾਂ ਦਾ ਹੱਲ ਕਰਨਾ ਚਾਹੀਦਾ ਸਰ। ਜਿਸ ਹਿਸਾਬ ਨਾਲ ਨਾ ਜਾਣੀ ਕਿ ਕੋਈ ਅਵਾਰਾ ਪਸ਼ੂ, ਅਵਾਰਾ ਕੁੱਤੇ ਬਹੁਤ ਜ਼ਿਆਦਾ ਸਰ ਨੁਕਸਾਨ ਬਹੁਤ ਜ਼ਿਆਦਾ ਕਰ ਰਹੇ ਆ। 2-3 ਵਾਰ ਸਰ ਮੇਰੇ ਨਾਲ ਵੀ ਇੱਦਾਂ ਚਾਂਸ ਹੋ ਰਿਹਾ, ਹੋ ਰਿਹਾ ਮੇਰੇ ਨਾਲ ਵੀ ਚਾਂਸ, ਕਿਉਂਕਿ ਇੱਕ ਦੋ ਵਾਰੀ ਕੁੱਤਾ ਵੀ ਅੱਗੇ ਆਇਆ, ਕਿਉਂਕਿ ਮਸਾਂ ਯਾਨੀ ਕਿ ਬਚੇ ਆ। ਹਾਂਜੀ।
ਤਾਂ ਜਲੰਧਰ ਤੋਂ ਪਰਿਵਾਰ ਅੱਜ ਇੱਥੇ ਪਹੁੰਚਿਆ ਸੀਗਾ, ਛੋਟੇ ਛੋਟੇ ਬੱਚੇ ਨੇ ਜਿਨ੍ਹਾਂ ਨੇ rajvir jawanda ਦੀ ਤਸਵੀਰ ਬਣਾਈ ਔਰ rajvir jawanda ਨੂੰ ਜੋ ਚਾਹਣ ਵਾਲੇ ਹੈ, ਕਿਉਂਕਿ rajvir jawanda ਦੇ ਗਾਣੇ ਛੋਟੇ ਛੋਟੇ ਬੱਚੇ ਹੈ ਉਹ ਬਹੁਤ ਪਿਆਰ ਕਰਦੇ ਸੀ rajvir jawanda ਨੂੰ। ਅੱਜ ਉਹਨਾਂ ਦੀ ਅੰਤਿਮ ਅਰਦਾਸ ਉਹਨਾਂ ਦੇ ਜੱਦੀ ਪਿੰਡ ਕੀਤੀ ਜਾ ਰਹੀ ਹੈ। ਤਾਂ ਇੱਕ ਤੋਂ ਮਾਫ ਕਰਨਾ 11 ਤੋਂ 1 ਜਿਹੜਾ ਅਰਦਾਸ ਹੈ, ਤਾਂ ਜਿਸ ਤੋਂ ਬਾਅਦ ਅੱਜ ਦੂਰੋਂ ਦੂਰੋਂ ਜਿਹੜੇ ਲੋਕ rajvir jawanda ਨੂੰ ਚਾਹਣ ਵਾਲੇ ਉਹ ਪਹੁੰਚ ਰਹੇ ਨੇ। ਪੰਜਾਬੀ ਇੰਡਸਟਰੀ ਦੇ ਜਿਹੜੇ VIP ਲੋਕ ਆ ਉਹ ਵੀ ਪਹੁੰਚ ਰਹੇ ਨੇ। ਵੱਡਾ ਇਕੱਠ ਜਿਹੜਾ ਇਸ ਵੇਲੇ ਦੇਖਿਆ ਜਾ ਰਿਹਾ, ਕਿਉਂਕਿ ਇੱਕ ਵਿਸ਼ਾਲ ਪੰਡਾਲ ਲਗਾਇਆ ਗਿਆ ਇਸ ਜੱਦੀ ਪਿੰਡ ਦੇ ਜੋ ਖੇਤ ਆ ਉੱਥੇ rajvir jawanda ਦੀ ਅੰਤਿਮ ਅਰਦਾਸ ਜਿਹੜੀ ਅੱਜ ਕੀਤੀ ਜਾ ਰਹੀ ਹੈ।